ਲਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਖੰਨਾ ਵਾ ਨਾ ਆਪਣਾ, ਖੰਨਾ ਪਿੰਡ? ਖੰਨਾ ਚਮਾਰਾ, ਨੇੜੇ ਰਮਦਾਸ। ਢਿੱਲੋਂ ਸਾਹਿਬ ਪਹੁੰਚ ਚੁੱਕੇ ਨੇ। ਤੇ ਵੇਖੋ ਜਾਨਵਰ ਆਪਣੇ, ਇੰਨੇ ਜਾਨਵਰਾਂ ਦੇ ਵਿੱਚੋਂ ਇੱਕ ਦੋ ਜਾਨਵਰ ਰਿਪੀਟਰ ਵੀ ਸੀ, ਇੱਕ ਗਾਂ ਸੀ ਤੇ ਇੱਕ ਝੋਟੀ ਸੀ। ਗਾਂ ਤੇ ਇਹ ਕਿ ਚਲੋ ਗਾਂ ਦਾ ਕੰਮ ਖਰਾਬ ਹੋ ਗਿਆ, 2 ਸਾਲ ਬਾਅਦ ਬਣੀ ਸੀ ਗਾਂ ਤੇ 37 ਦਿਨਾਂ ਦਾ, 37 ਦਿਨ ਦਾ ਸੁੱਟ ਗਈ ਸੀ ਨਾ ਉਦੋਂ? ਬਾਅਦ ਚ ਸੁੱਟ ਗਈ। ਬੜੇ ਚਿਰਾਂ ਬਾਅਦ ਗੱਭਣ ਹੋਈ ਸੀ, ਉਹ ਵੀ ਚਲੋ ਮਾੜੀ ਗੱਲ ਹੋਈ ਆ। ਬਾਕੀ ਚਲੋ ਬਾਬਾ ਮਿਹਰ ਕਰੇ ਤੇ ਗਾਂ ਫੇਰ ਕਿਤੇ ਬਣਾ ਦਾਂਗੇ। ਇੱਕ ਝੋਟੀ ਸੀ, ਉਹ ਵੀ ਰਿਪੀਟਰ ਸੀ, ਉਹ ਵੀ ਮੈਂ ਦਿਖਾਲਦਾ ਵਾਂ। ਆਹ ਜਿਹੜੀ ਬੈਠੀ ਝੋਟੀ ਹੈ ਨਾ, ਆਹ ਝੋਟੀ ਆ, ਆਹ ਝੋਟੀ ਆ ਤੇ ਇਹ ਵੀ ਚਲੋ ਕੋਈ ਪੰਜ ਛੇ ਵਾਰੀ ਬਣੀ ਬੁਣੀ ਤੇ ਹੁਣ ਚਲੋ ਟੀਕਿਆਂ ਤੇ ਗੱਭਣ ਹੋਈ, ਚੰਗੇ ਟੀਕਿਆਂ ਤੇ ਗੱਭਣ ਕੀਤੀ ਆਪਾਂ। ਟੀਕੇ ਚੰਗੇ ਲਾਏ ਇਹਨੂੰ ਲਕਸ਼ਮੀ ਡੇਅਰੀ ਫਾਰਮ ਵਾਲਿਆਂ ਦੇ, ਮੇਰੇ ਹਿਸਾਬ ਨਾਲ ਵੀਰ ਬੁੱਲ ਆ, ਉਹਦੇ ਟੀਕੇ ਲੱਗੇ ਨੇ, ਚੰਗੇ ਲਾਏ ਹੈ ਨਾ ਟੀਕਿਆਂ ਨੂੰ। ਤੇ ਉਹਦੀ ਸੱਚੇ ਪਾਤਸ਼ਾਹ ਦੀ ਮਿਹਰ ਨਾਲ ਇਹ ਵੀ ਗੱਭਣ ਆ ਝੋਟੀ, ਰੰਗ ਬਦਲ ਗਈ ਆ। ਹੁਣ 3 ਮਹੀਨੇ ਹੋ ਗਏ ਨਾ? ਹਾਂਜੀ, ਹਾਂਜੀ। ਤਿੰਨ ਤੋਂ ਵੱਧ ਹੀ ਹੋਣੀ ਆ ਹੁਣ।
ਤਿੰਨ ਤੋਂ ਵੱਧ ਹੋ ਗਏ।
ਕਿਉਂਕਿ ਅੱਜ 10 ਦਿਨ ਪਹਿਲਾਂ ਚੈੱਕ ਕੀਤੀ ਸੀ ਇਹ, ਤੇ ਰਿਕਾਰਡ ਕਰਨਾ ਆਪਣਾ ਫਰਜ਼ ਬਣਦਾ ਸੀ। ਤੇ ਬਾਕੀ ਭਰਾ ਚਲੋ ਦੂਰੋਂ ਦੂਰੋਂ ਦੱਸੀ ਜਾਊਗਾ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਹਾਂਜੀ। ਰਿਪੀਟਰ ਝੋਟੀ ਸੀ ਤੇ ਆਪਾਂ ਟੀਕੇ ਭਰੇ ਆ ਤੇ ਅੱਜ ਗੱਭਣ ਆ ਨਾ?
ਹਾਂਜੀ, ਹਾਂਜੀ।
ਦੱਸ ਦਿਓ ਮਾੜਾ ਜਿਹਾ, ਗੱਭਣ ਹੋ ਗਈ ਨਾ 3 ਮਹੀਨਿਆਂ ਦੀ?
ਹੋ ਗਏ, 3 ਮਹੀਨੇ ਹੋ ਗਏ ਆ।
3 ਮਹੀਨਿਆਂ ਦੀ ਗੱਭਣ ਆ, ਵੇਖ ਲਓ ਤੁਹਾਡੇ ਸਾਹਮਣੇ ਗੱਲਬਾਤ, ਜਿੰਨੀ ਕੁ ਆਪਾਂ ਰਿਕਾਰਡ ਕਰਦੇ ਆ ਤੇ ਓਨੀ ਕੁ ਸਿਰ ਮੱਥੇ ਕਰਿਆ ਕਰੋ ਵੀਡੀਓ। ਇਹਨੂੰ ਮੈਂ ਕੋਈ ਦਵਾਈ ਦਵੂਈ ਤੇ ਨਹੀਂ ਨਾ ਭਰੀ?
ਨਹੀਂ ਡਾਕਟਰ ਸਾਹਿਬ।
ਸਿੱਧੇ ਟੀਕੇ ਲਾਏ ਆ ਨਾ?
ਹਾਂਜੀ, ਹਾਂਜੀ।
ਤੇ ਟੀਕਿਆਂ ਤੇ ਵੇਖ ਲਓ ਗੱਭਣ ਹੋਈ ਜੇ, ਆਪਾਂ ਕੋਈ ਦਵਾਈ ਨਹੀਂ ਭਰੀ, ਕੁਝ ਨਹੀਂ ਕੀਤਾ। ਬਾਕੀ ਉਹ ਸੱਚੇ ਪਾਤਸ਼ਾਹ ਦੀ, ਧੰਨ ਗੁਰੂ ਰਾਮਦਾਸ ਦੀ ਕਿਰਪਾ ਦੇ ਨਾਲ, ਮਿਹਰ ਦੇ ਨਾਲ ਇਹ ਮਤਲਬ ਝੋਟੀ ਗੱਭਣ ਹੋਈ ਆ। ਬਾਕੀ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਡਾਕਟਰ ਸਾਹਿਬ?
ਵਧੀਆ, ਵਧੀਆ, ਕਿਰਪਾ ਜੀ ਤੁਹਾਡੀ। ਇਹ ਆਪਣੇ ਤਾਏ ਦਾ ਮੁੰਡਾ ਨਾ?
ਹਾਂਜੀ, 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 ਤਾਏ ਦਾ।
ਤੇ ਖੁਸ਼ੀ ਹੈ ਤੁਹਾਨੂੰ ਵੀ ਇਹ ਝੋਟੀ?
ਬਹੁਤ ਜ਼ਿਆਦਾ ਵੀਰ ਜੀ, ਬਹੁਤ ਜ਼ਿਆਦਾ, ਪੰਜ ਸੱਤ ਵਾਰਾਂ ਬਣਾਈ ਆ।
ਹਾਂਜੀ, ਦੱਸੋ, ਦੱਸੋ ਗੱਲ।
ਟੀਕਿਆਂ ਦੇ ਨਾਲ ਵਧੀਆ ਬਣ ਗਈ ਝੋਟੀ। ਹੁਣ 3 ਮਹੀਨਿਆਂ ਤੋਂ ਉੱਤੇ ਟਾਈਮ ਜਾਣ ਡਿਆ ਵਾ।
ਤੇ ਢਿੱਲੋਂ ਸਾਹਿਬ ਨੇ ਭਰੇ ਆ ਨਾ ਟੀਕੇ?
ਹਾਂਜੀ, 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 ਇਹ ਤੁਹਾਡੀ ਕਿਰਪਾ ਹੋਈ ਹੈ ਕਿ।
ਚਲੋ, ਕਿਰਪਾ ਸੱਚੇ ਪਾਤਸ਼ਾਹ ਦੀ।
ਬੜੀ ਵਧੀਆ।
ਤੇ ਬਾਕੀ ਇਹ ਕਿ ਇਹ ਚੀਜ਼ ਦਾ ਰਿਕਾਰਡ ਕਰਨਾ ਆਪਣਾ ਫਰਜ਼ ਆ।
ਹਾਂਜੀ, ਹਾਂਜੀ, ਹਾਂਜੀ।
ਤੇ ਆਪਾਂ ਕੋਈ ਇਹਨੂੰ ਦਵਾਈ ਨਹੀਂ ਭਰੀ, ਕੁਝ ਨਹੀਂ ਕੀਤਾ।
ਬਿਲਕੁਲ ਟੀਕਿਆਂ ਤੇ ਵੀਰ ਜੀ, ਬਿਲਕੁਲ।
ਸਿੱਧੀ ਟੀਕਿਆਂ ਤੇ ਆਪਾਂ ਗੱਭਣ ਕੀਤੀ ਆ, ਹਨਾ?
ਠੀਕ ਹੈ।
ਤੇ ਬਾਕੀ ਝੋਟੀ ਘੁਮਾ ਕੇ ਭਰਾ ਸਾਡਾ ਕਹਿੰਦਾ ਝੋਟੀ ਵਿਖਾਲਣੀ ਆ। ਹੁਣ ਆਪਾਂ ਝੋਟੀ ਵੀ ਘੈਂਟ ਆ, ਬਾਕੀ ਇਹ ਕਿ ਟੀਕੇ ਵੀ ਇਹਨੂੰ ਚਲੋ ਚੰਗੇ ਲੱਗੇ, ਬੱਚਾ ਵਧੀਆ ਦੇ ਦੂਗੀ। ਤੇ ਵੀਰ ਬੁੱਲ ਚੰਗਾ ਬੁੱਲ ਆ ਇੱਕ ਲਕਸ਼ਮੀ ਡੇਅਰੀ ਫਾਰਮ ਵਾਲਿਆਂ ਦਾ, ਰਿਜ਼ਲਟ ਵੀ ਚੰਗਾ, ਕਨਸੀਵ ਕਰ ਜਾਂਦੇ। ਤੁਹਾਡੇ ਸਾਹਮਣੇ ਰਿਪੀਟਰ ਝੋਟੀ ਦੇ ਰਿਜ਼ਲਟ ਵੇਖ ਲਓ ਕਿੱਦਾਂ ਦਾ ਆਇਆ ਲਕਸ਼ਮੀ ਡੇਅਰੀ ਫਾਰਮ ਵਾਲਿਆਂ ਦਾ। ਵਧੀਆ ਯਾਰ, ਭਾਵੇਂ ਚਲੋ ਜੋ ਵੀ ਆ, ਬਾਕੀ ਹੁਣ ਤੇ ਉਦਾਂ ਵੀ ਝੋਟੀ ਜੀ ਆਪਾਂ ਡੈ ਪਈ ਆ ਪੂਰੀ ਤੇ। ਤੇ ਬੜੀ ਹੋ ਗਈ ਸੀ ਇਹ ਵੀ, ਥੋੜ੍ਹੀ ਪੱਕ ਗਿਆ ਸੀ ਚਲੋ ਫਿਰ ਵੀ ਕੰਮ, ਪਰ ਚਲੋ ਫਿਰ ਵੀ ਬਣ ਗਈ ਆ ਕਿ ਜ਼ਿੰਦਗੀ ਬਣ ਜਾਂਦੀ ਆ, ਜਾਨ ਬਚ ਜਾਂਦੀ ਆ ਜਾਨਵਰ ਦੀ। ਸੋਹਣੀ ਝੋਟੀ। ਵੇਖੋ ਜਾਨਵਰ ਕਿੰਨੇ ਆਪਣੇ ਇੱਥੇ ਬੱਝੇ ਨੇ। ਇੰਨੀਆਂ ਮੱਝਾਂ ਦੇ ਵਿੱਚੋਂ ਦੋ, ਇੱਕ ਇਹ ਝੋਟੀ ਤੇ ਇੱਕ ਗਾਂ ਕਿੱਥੇ ਆ ਭਲਾ ਉਹ ਜਿਹੜੀ?
ਉਹ ਮੈਂ ਤੁਹਾਨੂੰ ਗਾਂ ਮਾੜੀ ਜਿਹੀ ਦਿਖਾਲ ਕੇ ਆਉਣਾ ਵਾਂ। ਉਹ ਗਾਂ ਸਾਈਡ ਤੇ ਬੱਝੀ, ਪਰ ਉਹਦਾ ਕੰਮ ਇਹ ਮਤਲਬ ਇਹੋ ਹੀ ਕਿ ਕਿਸਮਤ ਮਾੜੀ ਜਿਹੜੀ ਕਿ ਬਣ ਗਈ ਸੀ, ਹਰ 20 ਦਿਨੀਂ ਬੋਲ ਪੈਂਦੀ ਸੀ। ਤੇ ਇਹਨੂੰ ਤੇ ਮੈਂ ਦਵਾਈ ਭਰ ਕੇ ਤੇ ਫਿਰ ਟੀਕੇ ਕੀਤੇ ਸੀ ਤੇ ਗੱਬਣ ਹੋ ਗਈ ਸੀ ਝੋਟੀ ਆਪਣੇ ਗਾਈਂ ਇਹ ਵੀ। ਤੇ ਆਹ ਗਾਂ ਨਾ ਗੱਬਣ ਹੋ ਗਈ, ਪਰ ਇਹ 37 ਦਿਨਾਂ ਦਾ, 40 ਦਿਨਾਂ ਦਾ ਮੈਨੂੰ ਫੋਟੋ ਪਾਈ ਜਦੋਂ ਇਹਨਾਂ ਨੇ, ਆਪਾਂ ਚੈੱਕ ਕਰਨੀ ਸੀ ਦੋਵਾਂ ਚੌਵਾਂ ਦਿਨਾਂ ਤੱਕ ਅਜੇ, ਤੇ ਪਹਿਲਾਂ ਹੀ ਇਹ ਖਰਾਬ ਹੋ ਗਈ। ਚਲੋ ਜੋ ਉਹਦਾ ਹੁਕਮ ਆ, ਜੋ ਉਹਦੀ ਕਿਸਮਤ। ਇਹਨੂੰ ਵੀ ਮੇਰੇ ਹਿਸਾਬ ਨਾਲ 2 ਸਾਲ ਹੋ ਗਏ ਸੀ ਨਾ?
ਹਾਂਜੀ, 2 ਸਾਲ ਹੋ ਗਏ।
ਬੜੇ ਟਾਈਮ ਦੀ, ਬੜਾ ਇਹਨੂੰ ਟੀਕੇ ਟੂਕੇ ਲੱਗੇ ਪਹਿਲਾਂ ਨਾ। ਤੇ ਚਲੋ ਬਣਾ ਦਿੱਤੀ, ਪਰ ਜਿਹੜਾ ਬੱਚ ਸੁੱਟ ਗਈ ਉਹ ਕੰਮ ਖਰਾਬ ਹੋ ਗਿਆ, ਨਹੀਂ ਤੇ ਇਹ ਵੀ ਗਾਂ ਆਪਾਂ ਗੱਬਣ ਕਰਤੀ। ਤੇ ਬਾਕੀ ਚਲੋ ਆਪਾਂ ਜਾਂਦੇ ਜਾਂਦੇ ਭਰਾਵਾਂ ਨੂੰ ਇੱਕ ਵਾਰੀ ਜ਼ਰੂਰ ਪੁੱਛਾਂਗੇ ਕਿ ਢਿੱਲੋਂ ਸਾਹਿਬ ਦਾ ਕੰਮ ਕਾਰ ਕਿਵੇਂ ਆ, ਤੇ ਦੱਸਣਗੇ ਤੁਹਾਨੂੰ ਜ਼ਰੂਰ। ਵਧੀਆ ਲੱਗਦਾ ਭਰਾ ਦਾ ਕੰਮ ਕਾਰ?
ਵੀਰ ਜੀ, ਮੈਂ ਤੇ ਸਾਰੇ ਵੀਰਾਂ ਨੂੰ ਕਹਿਣਾ ਵੀ ਇਹਨਾਂ ਨਾਲ ਸੰਪਰਕ ਕਰੋ ਵੱਧ ਤੋਂ ਵੱਧ ਜਿੰਨਾ ਹੋ ਸਕਦਾ ਵਾ।
ਕੋਈ ਨਹੀਂ, ਹੁਣ ਆਪਣੀ ਡੰਗਰਾਂ ਦੀ ਵਾਰੀ ਆ।
ਹਾਂ, ਹਾਂ।
ਤੁਹਾਡੇ ਵੀ ਜ਼ਰੂਰ, ਤੁਹਾਡੀ ਝੋਟੀ ਜਿਹੜੀ ਇੱਕ ਕਹਿਣ ਡੇ, ਉਹਦਾ ਵੀ ਆਪਾਂ ਨੰਬਰ ਲਾਵਾਂਗੇ, ਜਿੱਦਣ ਹੀਟ ਤੇ ਆਉਂਦੀ ਨਾ, ਫਿਰ ਮੈਂ ਭਰੂੰਗਾ ਉਹਨੂੰ ਟੀਕੇ ਤੇ ਹੋਊਗੀ ਮਿਹਰ ਸੱਚੇ ਪਾਤਸ਼ਾਹ ਦੀ, ਕਿਰਪਾ ਹੋਊਗੀ।
ਹਾਂਜੀ, ਹਾਂਜੀ।
ਤੇ ਬਾਕੀ ਭਰਾ ਨੂੰ ਕਿੱਦਾਂ ਕੰਮ ਕਾਰ ਕਿਵੇਂ ਲੱਗਦਾ, ਦੱਸ ਦੇ ਜਾਂਦਾ ਜਾਂਦਾ। ਵਧੀਆ ਕੰਮ ਆ?
ਹਾਂਜੀ, ਬਿਲਕੁਲ ਜੀ, ਇੱਕ ਨੰਬਰ ਹੈ।
ਇੱਕ ਨੰਬਰ ਹੈ।
ਹਾਂਜੀ, ਹਾਂਜੀ।
ਤੇ ਵੇਖ ਲਓ, ਚਲੋ ਇਹ ਆ ਕਿ ਚਲੋ ਕਿਤੇ ਆ ਗਈ ਰੇਂਜ ਚ ਫੇਰ ਕਰ ਦਾਂਗੇ ਆਪਾਂ ਗੱਬਣ, ਕੋਈ ਉਹਦੀ ਮਿਹਰ ਹੋਈ ਜਿੱਦਣ, ਸੱਚੇ ਪਾਤਸ਼ਾਹ ਦੀ ਕਿਰਪਾ ਹੋਈ ਮਿਹਰ ਤੇ ਜ਼ਰੂਰ। ਬਾਕੀ ਜਿੰਨੀ ਕੁ ਵੀਡੀਓ ਹੁੰਦੀ ਸਿਰ ਮੱਥੇ ਕਰਿਆ ਕਰੋ ਤੇ ਇੰਨਾ ਕੁ ਜ਼ਰੂਰ ਵੀਰ ਜੀ ਕਹਿ ਦਿਓ ਕਿ ਸਪੋਰਟ ਸ਼ੇਅਰ ਸ਼ੂਰ ਕਰ ਦੇਣ ਵੀਡੀਓ।
ਹਾਂਜੀ ਵੀਰ ਜੀ।
ਸਪੋਰਟ ਕਰੋ ਵੀਰ ਨੂੰ ਵੱਧ ਤੋਂ ਵੱਧ ਤੇ ਸ਼ੇਅਰ ਤੇ ਲਾਈਕ ਕਰ ਦਿਆ ਕਰੋ।
ਲਾਈਕ ਤੇ ਕਮੈਂਟ ਕਮੁੰਟ ਕਰ ਦਿਆ ਕਰੋ।
ਕਮੈਂਟ ਕਰ ਦਿਆ ਕਰੋ।
ਠੀਕ ਹੈ ਨਾ ਵੀਰ ਜੀ? ਬਾਕੀ ਓਕੇ ਆ ਕੰਮ ਢਿੱਲੋਂ ਸਾਹਿਬ ਦਾ ਜਾਂਦੇ ਜਾਂਦੇ?
ਬਿਲਕੁਲ ਜੀ, ਬਿਲਕੁਲ ਓਕੇ।
ਘੈਂਟ ਆ ਨਾ?
ਹਾਂਜੀ, ਬਿਲਕੁਲ।
ਤੇ ਝੋਟੀ ਵੀ ਬਣੀ, ਚਲੋ ਗਾਈਂ ਦੀ ਕਿਸਮਤ ਮਾੜੀ ਹੁਣ, ਇਹ ਕਿ ਜੋ ਉਹਦਾ ਹੁਕਮ ਸੀ, ਜੋ ਉਹਦੀ ਮਰਜ਼ੀ ਸੀ, ਤੇ ਹੁਣ ਆਪਾਂ ਕੀ ਕਰ ਸਕਦੇ ਹਾਂ? ਮੈਂ ਤੇ ਆਪਣੇ ਵੱਲੋਂ ਗੱਬਣ ਕਰਤੀ ਸੀ, ਪਰ ਇਹ ਹੁਣ 37-40 ਦਿਨ ਦਾ ਫਲ ਸੁੱਟ ਗਈ, ਉਹਦਾ ਜੋ ਹੁਕਮ ਆ। ਦੁਬਾਰਾ ਆਪਾਂ ਫੇਰ ਇੱਥੇ ਕੋਸ਼ਿਸ਼ ਕਰਾਂਗੇ ਜ਼ਰੂਰ, ਕਿਉਂਕਿ ਇਹ ਗਾਂ ਤਾਂ ਮੇਰੇ ਹਿਸਾਬ ਨਾਲ ਇਹ ਤਾਂ ਬੜੀ ਵਾਰੀ ਦੀ ਰਿਪੀਟਰ ਸੀ ਨਾ, ਬੜੀ ਵਾਰੀ ਟੀਕੇ ਭਰੇ ਇਹਨੂੰ।
ਹਾਂਜੀ, ਬਹੁਤ ਵਾਰੀ।
ਮਤਲਬ ਬਣੀ ਬੜੀ ਵਾਰੀ ਸੀ ਨਾ ਪਹਿਲਾਂ ਵੀ ਇਹ।
ਬੜੀ ਵਾਰੀ ਕਰਾਉਂਦੇ ਰਹੇ ਪਰ ਗੱਲ ਬਣੀ ਨਹੀਂ।
ਬਣੀ ਨਹੀਂ, ਪਰ ਬਣਾ ਤੇ ਦਿੱਤੀ ਪਰ ਖਰਾਬ ਹੋ ਗਈ ਨਾ।
ਬੱਸ ਸੁੱਟਣ ਨਾ।
ਹਾਂ, ਹਾਂ।
ਬਹੁਤ ਖਰਾਬ ਹੋਈ।
ਚਲੋ ਕੋਈ ਨਹੀਂ, ਬਾਬਾ ਮਿਹਰ ਕਰੇ, ਆਪਾਂ ਫੇਰ ਜ਼ਰੂਰ ਕਰਾਂਗੇ। ਤੇ ਵੀਡੀਓ ਮੇਰੇ ਭਰਾ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਜ਼ਰੂਰ ਕਰ ਦਿਓ। ਤੇ ਜਿਹੜੇ ਵੀਰ ਨੂੰ ਮੇਰੀ ਲੋੜ ਹੁੰਦੀ ਹੈ, ਕਨੈਕਟ ਕਰਨਾ ਚਾਹੁੰਦਾ, ਤੇ ਮੇਰਾ ਨੰਬਰ ਕਮੈਂਟਾਂ 'ਚ ਲੈ ਸਕਦਾ, ਕਿਉਂਕਿ ਮੈਂ ਕਦੀ ਤੁਹਾਨੂੰ ਇੱਕ ਗੱਲ ਦੱਸੀ ਹੈ ਕਿ ਮੈਂ ਕਦੀ ਮਸ਼ਹੂਰੀ ਨਹੀਂ ਕੀਤੀ ਇਹ ਚੀਜ਼ ਦੀ, ਤੇ ਨਾ ਮੈਂ ਕਦੀ ਆਪਣਾ ਨੰਬਰ ਦਿੱਤਾ ਸਕਰੀਨ ਦੇ ਉੱਪਰ, ਤੇ ਨਾ ਆਪਾਂ ਮਸ਼ਹੂਰੀ ਕਰਦੇ ਹਾਂ। ਆਪਣਾ ਕੰਮ ਹੈ ਕਿ ਅੜਿਆ ਕੰਮ ਕੱਢਣਾ, ਅੜਿਆ ਕੰਮ ਕੱਢ ਕੇ ਜਿਹੜਾ ਰਿਕਾਰਡ ਕਰਕੇ ਪਾਉਣਾ ਤੇ ਉਹੀ ਪਾਉਂਦੇ ਰਹਿਣਾ ਆਪਾਂ। ਤੇ ਬਾਕੀ ਜਿਹੜੇ ਵੀਰ ਨੇ ਕਨੈਕਟ ਕਰਨਾ ਹੁੰਦਾ, ਮੇਰਾ ਨੰਬਰ ਕਮੈਂਟਾਂ 'ਚ ਲੈ ਸਕਦੇ ਨੇ। ਤੇ ਬਾਕੀ ਇਦਾਂ ਹੀ ਆ ਕਿ ਫਿਰ ਗਾਣਾ ਜਾਂਦੇ ਜਾਂਦੇ ਬੋਲਾਂਗੇ ਜ਼ਰੂਰ ਕਿ ਮਿੱਤਰਾਂ ਨੇ ਕੰਮ ਬਿੱਲ ਉਹ ਕੱਢੇ ਨੇ
ਜਿਹੜੇ ਅੜ ਗਏ ਲੋਕਾਂ ਤੋਂ।
ਅੜ ਗਏ।
ਆਏ ਆਏ ਆਏ, ਆ ਵੀਰ ਨੇ ਅੱਗੋਂ ਬੋਲਤਾ ਜੀ। ਬਾਕੀ ਚਲੋ ਮੇਰੇ ਭਰਾ, ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਲਾਈਕ ਜ਼ਰੂਰ ਕਰ ਦਿਓ। ਓਕੇ ਜੀ, ਧੰਨਵਾਦ।